ਆ ਭਰਾਓ, ਮੇਰੀ ਬੇਨਤੀ ਸੁਣਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਇਹਨੂੰ, ਕਿਉਂਕਿ ਇੱਥੇ ਖੜਾ ਮੈਂ। ਆ ਪਿੰਡ ਹੈਗਾ ਪਛੀਆ ਜੀ, ਪਛੀਆ ਪਿੰਡ ਹੈ।
ਪਛੀਆ ਪਛੀਆ।
ਤੁਹਾਨੂੰ ਲੋਕਾਂ ਨਾਲ ਗੱਲ ਕਰਾਉਣਾ, ਅਸੀਂ ਵੀ ਇੱਧਰ ਦੇਖਣ ਆਏ ਸੀਗੇ। ਹੁਣ ਬੇਨਤੀ ਆ ਵੀ ਆਪਾਂ ਇੱਥੇ ਖੜੇ ਆ ਤੇ ਆਪਾਂ ਪ੍ਰਸ਼ਾਸਨ ਨੂੰ, ਡੀਸੀ ਨਾਲ ਮੇਰੀ ਗੱਲ ਹੋਈ ਸੀ, ਉਹ ਵੀ ਕਹਿ ਰਹੇ ਵੀ ਅਸੀਂ ਇੱਧਰ ਹੀ ਘੁੰਮ ਰਹੇ ਆ। ਇੱਥੋਂ ਸਥਾਨਕ ਲੋਕ ਆ। ਪਹਿਲੀ ਗੱਲ ਤਾਂ ਤੁਹਾਨੂੰ ਪਾਣੀ ਆ, ਸਾਡੇ ਨਾਲ ਵੀਰ ਖਲੋਤੇ ਆ, ਇਹਨੂੰ ਵੱਧ ਤੋਂ ਵੱਧ ਪਾਣੀ ਵਿਖਾ ਲਈਏ ਜਿਹੜਾ ਟੁੱਟ ਰਿਹਾ ਵਾ। ਆ ਜਾਓ ਨੇੜੇ, ਇਹਦੇ ਉੱਤੇ ਰੱਖਿਓ। ਠੀਕ ਹੈ ਜੀ, ਆਹ ਵਾ ਪਾਣੀ। ਆਇਓ ਵੀਰ ਜੀ ਲਾਗੇ, ਦੱਸਿਓ ਮਾੜਾ ਜਿਹਾ।
ਆਹ ਵੇਖੋ ਜੀ, ਪਾਣੀ ਪਾਣੀ ਸਾਰਾ ਆਖੋ ਪਾਣੀ।
ਆ ਪਾਣੀ ਤੁਹਾਨੂੰ ਨਜ਼ਰ ਆਊਗਾ ਨੰਗੇ ਆ।
ਆਹ ਵੇਖੋ, ਡੇਰੇ ਲੋਕੀ ਚੜੇ ਨੇ ਬੈਕਾਂ ਦੇ ਉੱਤੇ ਵੇਖੋ।
ਅੱਛਾ, ਠੀਕ ਆ। ਤੇ ਇਹ ਪਾਣੀ ਆ ਰਿਹਾ ਇੱਧਰ, ਇਹ ਪਿੰਡ ਪਛੀਆ, ਅਗਲੇ ਬੰਨੇ ਜੱਟਾ ਵਾ, ਉੱਥੋਂ ਸਾਨੂੰ ਰੋਕਿਆ ਗਿਆ ਵੀ ਅੱਗੇ ਨਾ ਜਾਇਓ। ਆ ਤੁਹਾਨੂੰ ਪਾਣੀ ਦਿਖੂਗਾ, ਆ ਪਾਣੀ ਆ।
ਆਹ ਵੇਖੋ ਪਾਣੀ, ਆਹ ਵੇਖੋ ਪਾਣੀ, ਆਹ ਦਿਖਾਓ, ਆਹ ਪਾਣੀ ਸਾਹਮਣੇ ਵੀ ਆਹ ਵੇਖੋ, ਵੇਖ ਚੜਦਾ ਪਾਣੀ ਜਾਂਦਾ
ਹਾਂ, ਇੱਥੋਂ ਕਈ ਵਾਰੀ ਦੀਦਾ ਨਹੀਂ ਹੁੰਦਾ। ਪਾਣੀ ਜਿਹੜਾ ਤੁਹਾਨੂੰ ਚਿੱਟਾ ਜਿਹਾ ਨਜ਼ਰ ਆਊਗਾ।
ਆਹ ਵੇਖੋ, ਆਹ ਦਿਖਾਓ, ਆਹ ਦਿਖਾਓ, ਵੇਖੋ ਪਾਣੀ ਸਾਰੇ ਆਉਂਦਾ ਉੱਧਰ, ਪਾਣੀ ਆਉਂਦਾ, ਪਾਣੀ ਆਹ ਚੜ ਗਿਆ ਪਿੰਡ ਤੇ।
ਹਾਂ ਆ ਠੀਕ ਹੈ। ਤੇ ਤੁਹਾਡੇ ਹਿਸਾਬ ਨਾਲ ਕੀ ਨਾਂ ਆਪਣਾ ਦੱਸਿਓ?
ਮੇਰਾ ਨਾਮ ਬਲਵਿੰਦਰ ਸਿੰਘ ਜੀ,
ਬਲਵਿੰਦਰ ਸਿੰਘ, ਪਿੰਡ ਤੁਹਾਡਾ ਪਛੀਆ।
ਪਛੀਆ ਜੀ।
ਕੀ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਜੇ ਪ੍ਰਸ਼ਾਸਨ?
ਅਸੀਂ ਇਹ ਪ੍ਰਸ਼ਾਸਨ ਕੋਲ ਆਨੇ ਵੀ ਯਾਰ ਬੇੜੀ ਬੁੜੇ ਕੋਈ ਸਾਧਨ ਕਰੋ, ਜਿਹੜੇ ਪਬਲਿਕ ਫਸੀ ਆ ਡੇਰਿਆਂ ਦੇ ਉੱਤੇ, ਇਹਨਾਂ ਨੂੰ ਕੱਢਿਆ ਜਾਵੇ।
ਅੱਛਾ, ਆ ਬੇੜੀ ਲੈ ਆਈਏ, ਬੇੜੀਆਂ ਆ ਜਾਣ ਤੇ ਫਿਰ ਬੰਦੇ ਨਿਕਲ ਸਕਦੇ ਆ।
ਹਾਂਜੀ ਹਾਂਜੀ ਹਾਂਜੀ, ਜਿਹੜੇ ਬੱਚੇ ਵੀ ਛੋਟੇ ਛੋਟੇ ਉਹ ਡੇਰਿਆਂ 'ਤੇ ਫਸੇ ਨੇ, ਡੰਗਰ ਵੱਛਾ ਬੜਾ ਲੋਕਾਂ ਦਾ ਨੁਕਸਾਨ ਹੁੰਦਾ ਜੀ।
ਬੱਚੇ ਛੋਟੇ ਛੋਟੇ ਉਹਨਾਂ ਨੂੰ ਡੇਰਿਆਂ ਤੇ ਫਸੇ ਆ ਇਸ ਵੇਲੇ। ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਆਇਓ ਸਰਪੰਚ ਸਾਹਿਬ, ਉਹ ਸਰਪੰਚ ਸਾਹਿਬ ਆਇਓ ਆਇਓ।
ਚਲੋ, ਤੁਸੀਂ ਕੀ ਕਹਿਣਾ ਚਾਹੋਗੇ? ਨਾਂ ਦੱਸ ਦਿਓ।
ਹਾਂਜੀ, ਇਹ ਸਾਡਾ ਪਿੰਡ, ਮੇਰਾ ਨਾਮ ਸੰਨੀ ਚੌਹਾਨ ਜੀ, ਸਾਡਾ ਪਿੰਡ ਪਛੀਆ ਜੀ।
ਹਾਂ
ਇਹ ਰਾਵੀ ਦਰਿਆ ਦੇ ਕੋਲ ਸਾਡਾ ਪਿੰਡ ਆ। ਰਾਵੀ ਦੇ ਦਰਿਆ ਦੇ ਕੋਲ ਧੁੱਸੀ ਟੁੱਟਣ ਦੇ ਕਾਰਨ ਜਿਹੜਾ ਪਾਣੀ ਕਾਫੀ ਜਿਹੜਾ ਸਾਡੇ ਪਿੰਡ ਤੱਕ ਆ ਗਿਆ। ਅਸੀਂ ਸਰਕਾਰ ਦੇ ਕੋਲੋਂ ਔਰ ਪ੍ਰਸ਼ਾਸਨ ਦੇ ਕੋਲੋਂ ਇਹ ਮੰਗ ਕਰਦੇ ਹਾਂ ਕਿ ਇੱਥੇ ਬੇੜੀਆਂ ਜਿਹੜੀਆਂ ਮੁਹੱਈਆ ਕਰਵਾਈਆਂ ਜਾਣ ਔਰ ਜਿਹੜੇ ਜਿਹੜੇ ਲੋਕ ਡੇਰਿਆਂ ਤੇ ਫਸੇ ਨੇ ਜਾਂ ਡੰਗਰ ਵੱਛਾ ਕਿਹਦਾ ਫਸਿਆ ਵਾ, ਉਹ ਕਨਵੈਂਸ ਦਾ ਅਰੇਂਜ ਕਰਕੇ ਕਨਵੈਂਸ ਇਸ ਤੱਕ ਲੈ ਕੇ ਆਉਣ ਤਾਂ ਜੋ ਉਹਨਾਂ ਦੀਆਂ ਜਾਨਾਂ ਬਚਾਈਆਂ ਜਾਣ। ਸਾਡੇ ਨਾਲ ਸਾਡੇ ਸਰਪੰਚ ਸਾਹਿਬ ਕਾਲੋ ਸਾਹਿਬ ਨੇ, ਅਸੀਂ 2 ਮਿੰਟ ਉਹਨਾਂ ਨਾਲ ਗੱਲ ਕਰਾਂਗੇ।
ਹਾਂ ਹਾਂ, ਸਰਪੰਚ ਜੀ ਦੱਸੋ, ਕਿਹੜੇ ਪਿੰਡ ਦੇ ਸਰਪੰਚ ਸਾਹਿਬ?
ਮੈਂ ਪਿੰਡ ਪਛੀਆ ਦਾ ਜੀ, ਸਾਬਕਾ ਸਰਪੰਚ, ਜ਼ਿਲ੍ਹਾ ਅੰਮ੍ਰਿਤਸਰ।
ਪਛੀਆ, ਇਹ ਜ਼ਿਲ੍ਹਾ ਅੰਮ੍ਰਿਤਸਰ ਚ ਆ। ਹਾਂ, ਕੀ ਮੰਗ ਕਰਦੇ ਹੋ ਤੁਸੀਂ? ਪੁਰਾਣੇ ਫਲੱਡ ਵੀ ਵੇਖੇ ਹੋਣੇ, ਵੀ ਪ੍ਰਸ਼ਾਸਨ ਕਿਸ ਕਿਸਮ ਦਾ ਪ੍ਰਬੰਧ ਕਰੇ ਤੇ ਇਸ ਵੇਲੇ ਸੁਣੀ ਜਾਵੇ।
ਸ਼ਾਸਨ ਜੀ ਹਰ ਕਿਸਮ ਦਾ ਹੀ ਮੇਰੇ ਹਿਸਾਬ ਦਾ ਪ੍ਰਬੰਧ ਕਰਨਾ ਪਏਗਾ ਜੀ ਇਸ ਟਾਈਮ ਤੇ।
ਅੱਛਾ, ਠੀਕ ਹੈ ਜੀ। ਚਲੋ, ਸਾਡੀ ਦੂਸਰੀ ਬੇਨਤੀ ਆ ਵੀ ਲੋਕਾਂ ਨੂੰ ਵੀ ਬੇਨਤੀ ਆ ਵੀ ਲੋਕ ਵੀ ਬਾਂਹ ਫੜਨ। ਹਾਂ ਹਾਂ, ਆ ਧਾਰੀਵਾਲ ਸਾਹਿਬ ਆਏ, ਇਹਨਾਂ ਨੂੰ ਪੁੱਛ ਲੈਨੇ ਆ। ਹਾਂਜੀ ਧਾਰੀਵਾਲ ਸਾਹਿਬ, ਸਰਵਣ ਸਿੰਘ ਪੰਧੇਰ ਬੋਲਦਾ, ਮੈਂ ਵੀ ਇੱਥੇ ਆਇਆ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਚਲੋ, ਤੁਹਾਡੀ ਡੀਸੀ ਵੀ ਘੁੰਮ ਰਹੀ ਹੈ ਇੱਥੇ, ਤੇ ਸਾਡੀ ਵੀ ਹੁਣ ਕੀ ਜੋ ਹੜ੍ਹਾਂ ਦੀ ਮਾਰ ਆ, ਜੋ ਕੀ ਕੀ ਕਰ ਰਹੀ, ਦਹਿਸ਼ਤ ਬਹੁਤ ਜ਼ਿਆਦਾ ਇਹਨਾਂ ਪਿੰਡਾਂ 'ਚ।
ਆਓ, ਵਾਹ ਜੀ ਵਾਹ, ਕੀ ਹਾਲ? ਹਾਂ, ਸਾਰੇ ਇੱਥੇ, ਅਸੀਂ ਰਾਤ ਵੀ ਇੱਥੇ ਸੀ।
ਮੈਂ ਵੀ ਘੁੰਮ ਰਿਹਾ।
ਦਹਿਸ਼ਤ ਪੈ ਗਈ ਆ। ਅਸੀਂ ਤੇ ਸਾਰੀ ਰਾਤ ਲੋਕਾਂ ਨੂੰ ਕਹਿੰਦੇ ਰਹੇ ਵੀ ਦਹਿਸ਼ਤ ਨਾ ਕ੍ਰੀਏਟ ਕਰੋ, ਕਿਉਂਕਿ ਕੁਦਰਤ ਦਾ ਇਹ ਬੜੀ ਵੱਡੀ ਇੱਕ ਕਰੋਪੀ ਆਈ ਆ। ਇਹਦਾ ਸਭ ਨੇ ਰਲ ਕੇ ਆਪਾਂ ਨੇ ਇਹਦਾ ਸਾਹਮਣਾ ਕਰਨਾ। ਸਭ ਨੂੰ ਬੇਨਤੀ ਆ ਕਿ ਇੱਕ ਤੇ ਸੇਫ ਥਾਵਾਂ ਤੇ ਆ ਜਾਣ, ਆਪਣੇ ਘਰਾਂ ਤੋਂ ਜਿੱਥੇ ਵੀ ਸੇਫ ਥਾਂ ਆ ਉੱਥੇ ਚਲੇ ਜਾ, ਰਿਸਕ ਨਾ ਲੈਣ, ਪਾਣੀ ਬਹੁਤ ਜ਼ਿਆਦਾ ਪਿੱਛੇ ਆ ਰਿਹਾ।
ਨਹੀਂ, ਮੇਰੀ ਤੇ ਵੀ ਉਹ ਕਹਿੰਦੇ ਵੀ ਸਾਡੇ ਕੋਲ ਨਾ ਤਾਂ ਬੇੜੀਆਂ ਵਾ, ਨਾ ਕੋਈ ਨਿਕਲਦੇ ਪ੍ਰਬੰਧ ਆ।
ਸਾਰੇ ਭੈਣ ਭਰਾਵਾਂ ਨੂੰ ਬੇਨਤੀ।
ਪ੍ਰਸ਼ਾਸਨ ਜੇ ਬੇੜੀਆਂ ਮੁਹੱਈਆ ਕਰਾਵੇ ਇੱਥੋਂ ਫੇਰ ਹੀ ਨਿਕਲਿਆ ਜਾਊਗਾ।
ਬਿਲਕੁਲ, ਅਸੀਂ ਬੇੜੀਆਂ ਸਾਰਾ ਕੁਝ ਹੁਣੇ ਮੁਹੱਈਆ ਕਰਾ ਅੱਗੇ ਭੇਜੀਆਂ ਉਧਰਲੇ ਪਾਸਿਓਂ, ਅਸੀਂ ਭੇਜ ਰਹੇ, ਕੋਈ ਗੱਲ ਨਹੀਂ।
ਠੀਕ ਆ,
ਸਾਰੇ ਪਾਸੇ ਹਰ ਤਰ੍ਹਾਂ ਦੀ ਮਦਦ ਕਰਾਂਗੇ। ਅਸੀਂ ਗੁਰਦੁਆਰਾ ਰਮਦਾਸ ਉੱਥੇ ਆਪਣਾ ਕੰਟਰੋਲ ਰੂਮ ਬਣਾਇਆ, ਹਰ ਚੀਜ਼ ਉੱਥੇ ਅਵੇਲੇਬਲ ਹੈ, ਜੇਸੀਬੀ, ਟਰਾਲੀਆਂ, ਸਾਰੀਆਂ ਚੀਜ਼ਾਂ ਅਵੇਲੇਬਲ ਹੈ।
ਠੀਕ ਆ।
ਜਿੱਥੋਂ ਜਿੱਥੋਂ ਕਾਲ ਆਈ ਜਾਊਗੀ ਉੱਥੇ ਉੱਥੇ ਆਪਾਂ ਘੱਲੀ ਜਾਵਾਂਗੇ, ਕੋਈ ਗੱਲ
ਧਾਰੀਵਾਲ ਸਾਹਿਬ, ਚਲੋ ਅੱਜ ਸਿਆਸਤ ਦਾ ਟਾਈਮ ਨਹੀਂ ਹੈ, ਅੰਮਾ ਨਾ ਅਸੀਂ ਕਹਿੰਦੇ, ਮੇਰੀ ਸੁਣ ਲੈ ਇੱਕ ਬੇਨਤੀ, ਅਸੀਂ ਜੇ ਕਿਤੇ ਪਹਿਲੋਂ ਰਹਿੰਦਿਆਂ ਹੁੰਦਿਆਂ ਕੇਂਦਰ ਵੀ ਅਸੀਂ ਕਹਿੰਦੇ ਆ ਜੇ ਸਾਰਿਆਂ ਨੇ ਦੇਖੋ ਪਾਣੀ ਜੇ ਪ੍ਰਬੰਧ ਕੀਤਾ ਹੁੰਦਾ ਸ਼ਾਇਦ ਅਸੀਂ ਬਚ ਸਕਦੇ ਹੁੰਦੇ, ਜੇ ਕੋਈ ਕਮਜ਼ੋਰੀਆਂ ਰਹੀਆਂ।
ਨਹੀਂ। ਸਿਆਸਤ ਦੀ ਗੱਲ ਹੈ। ਹਾਂਜੀ ਹਾਂਜੀ। ਨਹੀਂ, ਪਤਾ ਨੇਤਾ ਜੀ, ਕਈ ਵਾਰ ਕੀ ਹੁੰਦਾ, ਜਿੰਨਾ ਪ੍ਰਬੰਧ ਕੀਤਾ ਪਾਣੀ ਤੇ ਦੇਖੋ ਉਦੋਂ 10 ਗੁਣਾ ਜ਼ਿਆਦਾ ਆ ਗਿਆ।
ਹਾਂ
ਕੀ ਕਰ ਸਕਦੇ ਆਪਾਂ ਕੁਦਰਤ ਦੀ ਗੱਲ, ਇੱਕ ਲੈਵਲ ਹੈ ਨਾ।
ਨਹੀਂ ਚਲ ਮੈਂ ਤਾਂ ਹਾਂ
ਇੱਥੇ ਕਦੀ ਦੇਖੋ, ਇੱਥੇ 31 31 ਫੁੱਟ ਕਦੀ ਪਾਣੀ ਨਹੀਂ ਹੈ, 31 ਫੁੱਟ ਪਾਣੀ ਆ ਗਿਆ।
ਠੀਕ ਆ,
ਦੇਖੋ ਇੰਨਾ ਪਾਣੀ ਪਿੱਛੋਂ ਆ ਗਿਆ ਵੀ ਆਪਾਂ ਕੀ ਕਰ ਸਕਦੇ ਹਾਂ?
ਹਾਂ ਚੱਲ ਚੱਲ
ਜੇ ਪ੍ਰਬੰਧ ਸਾਰੇ ਸਰਕਾਰ ਦੇ ਫੇਲ ਹੋ ਜਾਂਦੇ, ਗੱਲ ਤੇ ਇੰਨੀ ਹੈ।
ਚੱਲ ਸਾਡੀ ਹੁਣ ਸਾਡੀ ਫੇਰ ਆ ਵੀ ਲੋਕ ਜਦੋਂ ਲੋਕਾਂ ਦੀ ਮੁਸ਼ਕਲ ਆ ਜ਼ਰੂਰ ਸਾਰੇ ਪ੍ਰਸ਼ਾਸਨ ਨੂੰ ਲਾਇਆ ਜਾਏ, ਬਾਕੀ ਕੰਮ ਛੱਡੇ ਜਾਣ।
ਮੈਂ ਕਿਹਾ ਸਭ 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 ਲੱਗੇ, ਅਸੀਂ ਮੈਂ ਕਿਹਾ ਸਭ ਲੱਗੇ, ਜਾਨ ਮਾਲ ਦਾ ਹੱਥਾਂ ਰੱਖਿਆ ਕਰਾਂਗੇ, ਕੋਈ ਗੱਲ।
ਠੀਕ ਠੀਕ। ਅਸੀਂ ਜਨਤਾ ਨੂੰ ਵੀ ਅਪੀਲ ਕਰਦੇ ਹਾਂ ਵੀ ਇਹਨਾਂ ਪਿੰਡਾਂ ਵਿੱਚ ਕੱਲ ਨੂੰ ਰਾਸ਼ਨ ਦਾ, ਠੀਕ ਆ ਜੀ, ਇਹਨਾਂ 'ਚ ਬੜੀ ਆ ਤੇ ਸਾਨੂੰ ਸਾਰੇ ਇਲਾਕੇ ਦੇ ਲੋਕਾਂ ਨੂੰ ਜਿਹੜੇ ਅੰਮ੍ਰਿਤਸਰ ਦੇ ਬਾਕੀ ਪਿੰਡ ਬਚੇ ਆ, ਚਾਹੇ ਸਾਡੇ ਇਲਾਕੇ ਆ, ਇੱਥੇ ਹਰ ਤਰ੍ਹਾਂ ਦੀ ਮਦਦ ਪੱਠਿਆਂ ਦੀ, ਚਾਰੇ ਦੀ ਜਿਹੜੀ ਆ ਹੋਣੀ ਚਾਹੀਦੀ ਆ। ਕਿਉਂ ਜੀ? ਇਸ ਕਰਕੇ ਕਿਉਂ ਜੋ ਇਸ ਕਰਕੇ ਪੱਠੇ ਚਾਰੇ ਜੇ ਆਪਾਂ ਪਹੁੰਚਾਵਾਂਗੇ, ਅੱਜ ਕਿਸੇ ਕਿਸਮ ਦਾ ਕ੍ਰੀਏਟ ਕਰਦੇ ਆ, ਇਸ ਵੇਲੇ ਪਾਣੀ ਚੜ ਰਿਹਾ ਵਾ, ਇਸ ਕਰਕੇ ਆ ਵੀ ਜੇ ਇੱਥੇ ਪਹੁੰਚਾਉਂਦੇ ਆ ਸਾਰਾ ਕੁਝ ਤੇ ਹਾਂ ਦਵਾਈਆਂ ਵਗੈਰਾ। ਤੁਸੀਂ ਆਪ ਬੋਲੋ ਕੀ ਚਾਹੀਦਾ, ਦੱਸੋ, ਲੋਕਾਂ ਨੂੰ ਅਪੀਲ ਕਰੋ ਵੀ ਸਾਡੇ ਲਈ ਕੀ।
ਇਹ ਜਿਹੜੇ ਬਾਰਡਰ ਦੇ ਲੋਕ ਆ ਬਹੁਤ ਤੰਗ ਆ ਗਏ ਨੇ, ਪਾਣੀ ਦੀ ਮਾਰ ਥੱਲੇ ਬਹੁਤ ਜ਼ਿਆਦਾ ਵਾ।
ਹੂੰ
ਇਹਨਾਂ ਵਾਸਤੇ ਜਿਹੜੀ ਹਮਾਇਤ ਕਰਨੀ ਆ ਦਵਾਈਆਂ ਦੀ, ਪੱਠੇ ਚਾਰੇ ਦੀ ਬਹੁਤ ਜ਼ਿਆਦਾ। ਨਿੱਕੇ ਨਿੱਕੇ ਬੱਚੇ ਜੇ ਬਿਮਾਰ ਹੋ ਸਕਦੇ ਆ, ਮਾਤਾ ਬਜ਼ੁਰਗ ਜਿਹੜੀਆਂ ਕਿਤੇ ਚੱਲ ਨਹੀਂ ਸਕਦੀਆਂ, ਜਾ ਨਹੀਂ ਸਕਦੀਆਂ, ਉਹਨਾਂ ਵਾਸਤੇ ਖਿਆਲ ਰੱਖਿਆ ਜਾਵੇ।
ਹੂੰ
ਜਿਹੜਾ ਇਹਨਾਂ ਦਾ ਬਚਾਅ ਕਰਨ ਵਾਸਤੇ ਹੁਣ ਅਸੀਂ ਕਿਸੇ ਪਾਸੇ ਜਾ ਨਹੀਂ ਸਕਦੇ। ਚੌਂ ਪੰਜਾਂ ਥਾਵਾਂ ਤੋਂ ਜਿਹੜੇ ਸਾਡੇ ਬੰਦੇ ਜਿਹੜੇ ਆ ਉਹ ਫਸੇ ਹੋਏ ਨੇ।
ਹੂੰ
ਅਗਲੇ ਪਾਸੇ ਜਿਹੜੇ ਖੇਤੀਬਾੜੀ ਦਾ ਕੰਮ ਕਰਦੇ ਨੇ, ਟਰੈਕਟਰ ਵੀ ਫਸੇ ਨੇ। ਜਿਹੜੇ ਆ ਬਚੇ ਆ ਉਹਨਾਂ ਦਾ ਜਿਹੜੀ ਹਮਾਇਤ ਕੀਤੀ ਜਾਵੇ ਛੇਤੀ ਤੋਂ ਛੇਤੀ, ਨਹੀਂ ਤੇ ਉਹਨਾਂ ਦਾ ਮੁਸ਼ਕਲ ਆ ਬਚਾਅ।
ਠੀਕ ਹੈ, ਚਲੋ ਅਸੀਂ ਫੇਰ ਤੁਹਾਡੇ ਨਾਂ ਕੀ ਆਪਣਾ?
ਹਰਦੀਪ ਸਿੰਘ ਜੱਟਾ।
ਜੱਟਾ ਪਿੰਡ, ਇੱਥੇ ਜੱਟਾ ਪੱਛੀਆ ਦੇ ਵਿੱਚ।
ਹਾਂਜੀ, ਸਾਡੇ ਆਪਣੇ ਭਰਾ ਜਿਹੜੇ ਆ ਉਹ ਉਧਰ ਧੁੱਸੀ ਟੁੱਟ ਗਈ ਆ, ਉਧਰੋਂ ਅਗਲੇ ਪਾਸੇ ਜਿਹੜੇ ਆ ਘੇਰੇ 'ਚ ਆ ਗਏ ਨੇ, ਇੱਧਰ ਆ ਨਹੀਂ ਸਕਦੇ।
ਚਲੋ ਠੀਕ ਹੈ, ਅਸੀਂ ਠੀਕ ਆ, ਠੀਕ ਆ, ਚਲੋ ਅਸੀਂ ਤਾਂ ਲੋਕਾਂ ਨੂੰ ਵੀ ਅਪੀਲ ਕਰਾਂਗੇ ਵੀ ਵੱਧ ਤੋਂ ਵੱਧ ਜਿਹੜਾ ਵਾ।
ਹਾਂਜੀ, ਪਾਣੀ ਬਹੁਤ ਜ਼ਿਆਦਾ ਜਲਦੀ ਆ ਰਿਹਾ, ਛੇਤੀ ਤੋਂ ਛੇਤੀ ਜਿਹੜਾ ਇਹਨਾਂ ਦੀ ਜਿਹੜੀ ਸਹਾਇਤਾ ਕੀਤੀ ਜਾਵੇ।
ਠੀਕ ਹੈ, ਠੀਕ ਹੈ, ਠੀਕ ਹੈ,
ਹਾਂਜੀ, ਫਿਰ ਇਹ ਜਿਹੜਾ ਖਿਆਲ ਰੱਖਣਾ ਦਵਾਈਆਂ ਦਾ, ਦਵਾਈਆਂ ਵੀ ਜਿਹੜੀਆਂ ਦਿੱਤੀਆਂ ਜਾਣ।
ਠੀਕ ਹੈ। ਮਰੀਜ਼ ਜਿਹੜੇ ਬਿਮਾਰ ਆ,
ਹਾਂਜੀ, ਮੁੜ ਕੇ ਮੁਸ਼ਕਲ ਹੋ ਸਕਦੀ ਆ, ਕਿਸੇ ਪਾਸੇ ਜਾ ਨਹੀਂ ਸਕਦੇ।
ਤੁਸੀਂ ਇੱਥੇ ਮੰਤਰੀ ਵੀ ਘੁੰਮ ਰਹੇ, ਮੈਂ ਉਹਨਾਂ ਨੂੰ ਮਿਲਿਆ, ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਵੀ ਜੇ ਜਾ
ਪ੍ਰਸ਼ਾਸਨ ਨੂੰ ਇਹਨਾਂ ਦਾ ਖਿਆਲ ਰੱਖਿਆ ਜਾਵੇ। ਇੱਕ ਚੋਰੀ ਜਿਹੜੀ ਆ, ਜਿਸ ਤਰ੍ਹਾਂ ਅਮਲੀ ਵਗੈਰਾ ਜਿਹੜੇ ਫਿਰਦੇ ਨੇ, ਉਹਨਾਂ ਦਾ ਵੀ ਖਿਆਲ ਰੱਖਿਆ ਜਾਵੇ।
ਨਾ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਚਲੋ ਹੁਣ ਤਾਂ ਲੋਕਾਂ ਨੂੰ ਆਪ ਸੋਚਣਾ ਚਾਹੀਦਾ ਵਾ। ਚਲੋ ਆਖੋ ਕਿ ਪਾਣੀ ਮੇਰੇ ਸਾਹਮਣੇ ਪਾਣੀ ਜਿਹੜਾ ਨਾ, ਇੱਥੇ ਪਾਣੀ ਨਹੀਂ ਸੀ ਹੈਗਾ, ਔਰ ਪਾਣੀ ਜਿਹੜਾ ਵਾ ਇੱਥੇ ਅਸੀਂ ਖੜੇ, ਜਦੋਂ ਅਸੀਂ ਆਇਆ ਤੁਹਾਨੂੰ ਪਾਣੀ ਵੱਧਦਾ ਦਿਖੂਗਾ, ਆ ਪਾਣੀ ਵੱਧ ਰਿਹਾ, ਅਸੀਂ ਵੀ ਨਾਲ ਹੀ ਇੱਥੇ ਆਏ ਹੋਏ ਆ, ਲੋਕਾਂ ਨਾਲ ਖੜੇ ਆ। ਆ ਪਾਣੀ ਲਗਾਤਾਰ, ਆ ਪਾਣੀ ਜਿਹੜਾ ਨਾ, ਆ ਵੇਖੋ ਪਾਣੀ ਦਾ ਰੋਡ ਵੱਧ ਗਿਆ, ਇੱਥੇ ਪਾਣੀ ਲਗਾਤਾਰ ਸਾਡੇ ਸਾਹਮਣੇ ਵੱਧਦਾ ਜਾ ਰਿਹਾ ਹੈਗਾ। ਜੇ ਫਿਰ ਆਪਣੇ ਅੰਮ੍ਰਿਤਸਰ ਦੇ ਭਰਾਵਾਂ ਨੂੰ ਬੇਨਤੀ ਆ, ਭਰਾਓ, ਜਿਸ ਤਰੀਕੇ ਵੀ ਸਰਕਾਰਾਂ ਸਰਕੂਰਾਂ ਕੋ ਆਸ ਨਹੀਂ ਹੈਗੀ ਸਾਨੂੰ, ਸਾਨੂੰ ਆਪਣੇ ਭਰਾਵਾਂ ਕੋ ਆਸ ਹੈ ਵੀ ਇਹਨਾਂ ਪਿੰਡਾਂ 'ਚ ਚਾਰੇ ਦੀ ਲੋੜ ਆ, ਦਾਣੇ ਪੱਕੇ ਦੀ, ਦਵਾਈ ਦੀ, ਤੂੜੀ ਦੀ ਲੋੜ ਆ।
ਹਾਂਜੀ ਹਾਂਜੀ, ਤੂੜੀ ਦੀ ਚਾਰੇ ਦੀ ਲੋੜ ਆ ਬਸ।
ਆਪਾਂ ਜਿਵੇਂ ਮਰਜ਼ੀ ਆ ਇਹਨਾਂ ਦੀ ਬਾਂਹ ਫੜੀਏ। ਬਾਕੀ ਸਰਕਾਰ ਕਦੋਂ ਆਊਗੀ ਕਦੋਂ ਨਹੀਂ ਆਊਗੀ, ਇਹ ਤਾਂ ਸਰਕਾਰ ਦੀ ਮਰਜ਼ੀ ਦਾ ਸਵਾਲ ਆ।
ਪ੍ਰਧਾਨ ਜੀ, ਇਹ ਕਹਿਣ ਦੇ ਨੇ ਵੀ ਡੰਗਰ ਕੱਢ ਕੇ, ਡੰਗਰ ਅੱਗੇ ਖੜ ਗਈ, ਭੁੱਖੇ ਮਾਰਦੀ ਆਪਣੇ।
ਇਹੀ ਤਾਂ ਮੈਂ ਕਿਹਾ ਵੀ ਲੋਕੀ ਹਾਂ ਆ ਇੱਥੇ ਕੋਈ ਚੀਜ਼ ਤਾਂ ਮਤਲਬ ਤੁਹਾਡਾ, ਮੈਂ ਤਾਂ ਉਹਨਾਂ ਨੂੰ ਵੀ ਕਿਹਾ ਵੀ ਜੇ ਕੋਈ ਚੀਜ਼ ਦਓਗੇ ਬੰਦੇ ਤਾਂ ਹੀ ਨਿਕਲਣਗੇ, ਵੀ ਕੱਲਾ ਤੁਸੀਂ ਇੱਥੋਂ ਵੇਖ ਕੇ ਨਿਕਲ ਜਾਓਗੇ ਵੋਟਾਂ ਕਰਕੇ।
ਇੱਥੇ ਸਾਨੂੰ ਖਾਣ ਦਾ ਇੰਤਜ਼ਾਮ ਕਰਨ ਡੰਗਰਾਂ ਦਾ ਸਰਕਾਰ। ਹਾਂ, ਅਸੀਂ ਆਪਣੇ ਡੰਗਰਾਂ ਨੂੰ ਪਾਈਏ ਕੁਝ ਕੇ ਜਾਣ ਨਾਲ ਥੋੜਾ ਹੋਣਾ।
ਆ ਪਾਣੀ ਆ ਵੱਧ ਰਿਹਾ, ਆ ਵੇਖੋ ਜੀ ਪਾਣੀ ਵੱਧ ਰਿਹਾ, ਅਸੀਂ ਪਿੱਛੇ ਹਟ ਰਹੇ ਹਾਂ ਜੀ।
ਆਓ ਵੇ ਪਹਿਲਾਂ ਸਾਡੇ ਵਾਲੇ ਝੋਨੇ ਵੇਖ ਕੇ ਕਹਿੰਦੇ 5 ਮਿੰਟ ਹੀ ਹੋ ਗਿਆ ਬਸ।
ਆ ਠੀਕ ਹੈ, ਇਹ ਵੀ ਕਹਿੰਦੇ ਆ ਵੇਖ ਲਓ, ਉਹ ਕਹਿਣ ਡਏ ਆ ਵੀ ਨਿਕਲ ਜਾਓ, ਤੇ ਅਸੀਂ ਕਿਹਾ ਵੀ ਪਹਿਲਾਂ ਸਰਕਾਰ ਕੁਝ ਪ੍ਰਬੰਧ ਕਰੂ ਤਾਂ ਹੀ ਨਿਕਲਣਗੇ। ਕੀ ਕਹਿੰਦੇ
ਨਿਕਲਣਾ ਕਿਤੇ, ਮਾਲ ਡੰਗਰ ਛੱਡ ਗਏ ਆ। 80-80 ਹਜ਼ਾਰ ਨੂੰ ਆ ਮੈਂ ਠੇਕੇ ਦੇ ਲਈ ਛੱਡ ਕੇ ਆਪਾਂ ਕਿੱਥੇ ਚੱਲ ਜਣੀਆਂ ਸਾਡੀਆਂ ਮਾਲਕੀਆਂ, ਕਿੱਥੇ ਚੱਲ ਜਾਣਾ?
ਆ ਇਹ?
2023 ਦੀ ਵੀ ਅੱਗੇ ਮਾਰ ਪਈ ਸੀ, 2025 ਦੀ ਵੀ ਪੈ ਗਈ ਆ।
ਹਾਂ
ਸਰਕਾਰ ਦਾ ਕੋਈ ਪ੍ਰਬੰਧ ਨਹੀਂ, ਕੋਈ ਧੂਸੀ ਕਹਿੰਦੇ ਮਿੱਟੀ ਨਹੀਂ ਪਾਈ, ਕੋਈ ਫੰਡ ਨਹੀਂ ਕਿਸੇ ਦਾ ਸ਼ੋਅ ਕੀਤਾ।
ਠੀਕ ਹੈ, ਠੀਕ ਹੈ। ਨਹੀਂ ਅਸੀਂ ਤਾਂ ਤੁਹਾਡੇ ਮੂੰਹ ਤੇ ਹੁਣ ਉਹਨਾਂ ਨੂੰ ਕਿਹਾ ਵੀ ਭਾਈ ਇਹ ਗੱਲਾਂ ਨਾ ਕਰੋ, ਕੰਮ ਕਰਕੇ ਵਿਖਾ ਲਓ, ਲੋਕਾਂ ਨੂੰ ਕੱਢੋ ਬਾਕੀ।
ਪ੍ਰਧਾਨ ਜੀ, ਇਹ ਸਿਰਫ ਗੱਲਾਂ ਕਰਨ ਆਇਆ, ਕੁਛ ਨਹੀਂ ਇਹਨੇ ਕਰਨਾ।
ਹਾਂ
ਡੰਗਰ ਆਈ ਉੱਥੇ ਖੜ ਕੇ ਸਾਡੀ 70-70 ਹਜ਼ਾਰ ਦੀ ਮੱਝ 80 80 ਦੀ, ਉਹਦੇ ਕੋਲ ਲੈ ਕੇ ਕੌਣ ਜ਼ਿੰਮੇਵਾਰ ਹੈ?
ਇਹ ਵੀ ਠੀਕ ਹੈ ਤੁਹਾਡੀ ਗੱਲ ਵੀ ਉੱਥੇ ਪ੍ਰਬੰਧ।
ਇਹ ਇੱਥੇ ਸਾਨੂੰ ਪੱਠੇ ਲਿਆ ਕੇ ਦੇ, ਤੂੜੀ ਦਾ ਇੰਤਜ਼ਾਮ ਕਰੇ ਸਾਡੀ ਦਾ।
ਤੇ ਜੇ ਇਹਨਾਂ ਨੂੰ ਪਹਿਲੋਂ ਪਤਾ ਸੀ ਵੀ ਆ ਸਕਦਾ, ਇਹਨਾਂ ਨੂੰ 3-4 ਦਿਨ ਪਹਿਲੋਂ ਅਲਰਟ ਦੇਣੀ ਚਾਹੀਦੀ।
ਸਰ, ਉਹ ਬੰਨ ਟੁੱਟਾ ਸੀ ਪਹਿਲਾਂ ਹੀ, ਤੇ ਕੱਲ ਜੇਸੀਬੀ ਨਾਲ ਸਿਰਫ ਇਹਨਾਂ ਨਾ ਖਾਨਾ ਪੂਰਤੀ ਕੀਤੀ, ਕੁਛ ਨਹੀਂ ਕੀਤਾ।
ਹਾਂ
ਹੋਰ
ਹਾਂ, ਤੇ ਜੇ ਬੰਨ ਟੁੱਟਣੋਂ ਬਚਾ ਦਿੰਦੇ ਤੇ ਆ ਪਿੰਡ ਬਚ ਜਾਣੇ ਸੀਗੇ।
ਪਿੰਡ ਭੱਜ ਜਾਣੇ ਸੀ।
ਹਾਂ ਚਲੋ ਇਦਾਂ ਹੀ ਸਰਕਾਰਾਂ ਕਰਦੀਆਂ, ਕੋਈ ਨਹੀਂ। ਮੈਂ ਫੇਰ ਆਪਣੇ ਭਰਾਵਾਂ ਨੂੰ, ਆਪਣੇ ਲੋਕਾਂ ਨੂੰ ਕਹੋ ਵੀ ਸਾਡੀ ਮਦਦ ਕਰੋ, ਜਿਹੜੇ ਪਿੱਛੇ ਨੇ, ਦਵਾਈਆਂ ਲੈ ਕੇ ਆਉਣ, ਪੱਠੇ ਲੈ ਕੇ ਆਉਣ।
ਹਾਂਜੀ ਹਾਂਜੀ,
ਜਿੰਨੀ ਜੇ ਕਿਸੇ ਕੋ ਬੇੜੀ ਬਾੜੀ ਹੈਗੀ ਆ, ਉਹ ਇੱਥੋਂ ਬੰਦੇ ਕੱਢਣ ਦੀ ਯਤਨ ਕਰੇ। ਹੁਣ ਇਹ ਸਵਾਲ ਹੈ ਵੀ ਆਪਣੇ ਲੋਕਾਂ ਨੂੰ ਕਿਵੇਂ ਬਚਾਈਏ, ਬਾਕੀ ਤਾਂ ਨੁਕਸਾਨ ਗਾਂਹ ਦੀਆਂ ਗੱਲਾਂ ਹੈਗੀਆਂ। ਠੀਕ ਹੈ ਜੀ, ਮਿਹਰਬਾਨੀ ਜੀ। ਆ ਦੇ ਦੇ ਛੱਤੜੀ ਭਾਜੀ।
ਉਹਦੇ ਭੈਣ ਤੇ ਮੱਝ ਲੈ ਆਈ ਖੋਲ ਤੇ ਲੈ।
ਆ ਜੀ ਇਹਨਾਂ ਪਿੰਡਾਂ 'ਚ ਘੁੰਮ ਰਹੇ ਆ, ਦਹਿਸ਼ਤ ਬਹੁਤ ਜ਼ਿਆਦਾ ਵਾ। ਠੀਕ ਆ, ਤੇ ਅਸੀਂ ਚਲੋ ਹੁਣ ਇੱਥੇ ਧਾਰੀਵਾਲ ਸਾਹਿਬ ਵੀ ਘੁੰਮ ਰਹੇ ਆ, ਘੁੰਮਣ ਦਾ ਹੀ ਆ। ਤੇ ਜਦੋਂ ਤਿੱਖੇ ਸਵਾਲ ਹੁੰਦੇ ਆ ਵੀ ਜੇ ਤੁਸੀਂ 2-4 ਦਿਨ ਪਹਿਲੋਂ, ਚੱਲ ਅਸੀਂ ਵੀ ਨਹੀਂ ਚਾਹੁੰਦੇ ਵੀ ਕੋਈ ਉਹੋ ਜਿਹੀ ਗੱਲ ਇਸ ਵੇਲੇ ਟਕਰਾਵਾਂ ਹੋਵੇ, ਤੇ ਜੇ ਤੁਸੀਂ ਪਹਿਲੋਂ ਆਏ ਹੁੰਦੇ, ਕਹਿੰਦੇ ਵੀ ਡੰਗਰ ਕੱਢ ਕੇ ਲੈ ਜਾਓ, ਅਸੀਂ ਮੈਂ ਕਹਿਣ ਆਇਆ ਡੰਗਰ ਕੱਢਿਆ, ਹੁਣ ਆਂਦੇ ਵੀ ਸਾਡੇ ਕੋਲ ਪ੍ਰਬੰਧ ਕੀ ਹੈ, ਡੰਗਰ ਕੱਢੀਏ ਕਾਹਦੇ ਨਾਲ? ਜਾਂ ਜਿੱਥੇ ਇਹਨਾਂ ਨੇ ਕਹਿੰਦੇ ਵੀ ਡੰਗਰ ਰੱਖਣੇ ਆ ਉੱਥੇ ਕੋਈ ਚੋਰੀ ਕਰਕੇ ਲੈ ਜੂ ਸਾਡੀ ਮੱਝ ਗਾਂ, ਉਹਦਾ ਕੀ ਕਰਾਂਗੇ? ਜਾਂ ਅਗਲੇ ਬੰਨੇ ਪੱਠੇ ਹੀ ਨਹੀਂ ਹੈਗੇ ਸਾਡੇ ਘਰਾਂ 'ਚ, ਤੇ ਪੱਠੇ ਅਸੀਂ ਪਾਉਣ ਡਏ ਆ। ਤੇ ਇਸ ਕਰਕੇ ਆ ਤੁਸੀਂ ਦੇਖੋ ਪਾਣੀ ਬਸ ਇੰਨੀ ਘਬਰਾਉਣ ਵਾਲੀ ਪੈਨਿਕ ਵੀ ਹੋਣ ਦੀ, ਕਿਉਂਕਿ ਪੈਨਿਕ ਹੋਇਆ ਕੁਛ ਨਹੀਂ ਹੁੰਦਾ, ਕਈ ਵਾਰੀ ਹੁੰਦਾ ਵੀ ਕਰਕੇ। ਤੇ ਪਾਣੀ ਮੇਰੇ ਸਾਹਮਣੇ ਜਿਹੜਾ ਵਾ, ਜਿੱਥੇ ਮੈਂ ਖੜਾ, ਪਾਣੀ ਵੱਧ ਰਿਹਾ ਹੈਗਾ। ਇੱਥੇ ਪਾਣੀ ਬਿਲਕੁਲ ਨਹੀਂ ਸੀ ਹੈਗਾ। ਆ ਸਾਹਮਣੇ ਸਾਨੂੰ ਕਹਿ ਕੇ ਆ ਮਾਤਾ ਜੀ ਆਏ ਨੇ, ਕੁਝ ਕਹਿਣਾ ਚਾਹੋ, ਕੀ ਕਹਿਣਾ ਚਾਹੋਗੇ ਮਾਤਾ ਜੀ ਕੁਝ ਕਰ?
ਕਹਿਣਾ ਚਾਹੁੰਦੇ ਬਹੁਤ ਮੁਸ਼ਕਲ ਆ ਗਈ ਹੈ।
ਅੱਛਾ।
ਬੱਚਿਆਂ ਦੀ ਵੀ ਤੇ ਡੰਗਰਾਂ ਦੀ।
ਆਇਆ, ਕੋਈ ਗੱਲ ਨਹੀਂ, ਚੜ੍ਹਦੀ ਕਲਾ, ਪੰਜਾਬ ਤੁਹਾਡੇ ਨਾਲ ਆ। ਅਸੀਂ ਤਾਂ ਲੋਕਾਂ ਨੂੰ ਅਪੀਲ ਕੀਤੀ ਆ ਵੀ ਸਰਕਾਰ ਦਾ ਨਹੀਂ, ਆਪ ਆਓ ਲੋਕਾਂ ਨੂੰ।
ਉਹ ਸਾਡੀ ਦਰਿਆ ਦੇ ਕੰਢੇ ਤੇ ਆ, ਉਹ ਸਾਰੀ ਮਾਰੀ ਗਈ ਆ, ਕੋਈ ਫਸਲ ਨਹੀਂ ਰਹੀ।
ਹਾਂ ਠੀਕ, ਕੋਈ ਫਸਲਾਂ।
ਤੇ ਜੇ ਇੱਧਰ ਆ ਗਿਆ, ਨੁਕਸਾਨ ਹੋ ਗਿਆ ਗਾ, ਜੀ ਬਚੇ ਰਹਿਣ।
ਹਾਂ ਜੀ, ਇਹੀ ਤਾਂ ਹੀ ਕਹਿੰਦੇ ਆ ਵੀ ਮੰਤਰੀ ਹੁਣੇ ਆਇਆ ਸੀ ਧਾਰੀਵਾਲ, ਮੈਂ ਕਿਹਾ ਵੀ ਜੇ ਤੁਸੀਂ ਪ੍ਰਬੰਧ ਕਰੋ ਤਾਂ ਨਾ ਲੋਕ ਨਿਕਲ, ਬੇੜੀਆਂ ਦਿਓ, ਬੱਚੇ ਉਹ ਡੇਰਿਆਂ ਤੇ ਫਸੇ, ਤੁਹਾਡੇ
ਜੀ ਹਾਂ,
ਗਾੜੀ ਫਸੇ ਆ ਤੇ ਜਾ ਨਹੀਂ ਜਾਂਦੇ
ਫਸੇ ਜਾਣ ਜਾਣ।
ਅਜੇ
ਗਾੜੀ, ਅਸੀਂ ਲੈਣ ਆਏ ਹਾਂ।
ਹਾਂ ਹਾਂ, ਤੇ ਇਹੀ ਆ।
ਤੁਸੀਂ ਤੇ ਫਸੇ ਨੇ, ਤੁਸੀਂ ਤੇ ਫਸੇ ਨੇ ਜੇ।
ਤੇ ਅਸੀਂ ਕਹਿੰਦੇ ਸਰਕਾਰ ਜੇ 3 ਦਿਨ ਪਹਿਲੋਂ ਦੱਸ ਦਿੰਦੀ ਤੇ ਸ਼ਾਇਦ ਬੱਚੇ ਕੱਢ ਲੈਂਦੇ।
ਹਾਂ,
ਅੱਜ ਮੌਕੇ ਤੇ ਹੁਣ ਆਪਣਾ ਘਰ ਬਾਹਰ ਛੱਡ ਕੇ ਜਾਣਾ ਔਖਾ ਹੋ ਰਿਹਾ।
ਬਹੁਤ ਔਖਾ ਹੋ ਗਿਆ ਆ।
ਨਹੀਂ, ਸਵੇਰੇ ਟੁੱਟਾ ਹੀ ਸਵੇਰੇ ਆ,
ਯਕਦਮ ਹਨੇਰੇ 4 ਵਜੇ ਆ ਗੱਲ ਬਣੀ ਆ।
ਆ ਟੁੱਟਾ ਸਵੇਰੇ ਆ। ਹਾਂ ਠੀਕ ਆ,
ਟੁੱਟਾ ਹੀ ਸਵੇਰੇ ਆ।
4 ਵਜੇ ਦੇ ਬਸ ਉਹਨਾਂ ਦੀ ਭੱਜ ਨੱਸ ਪਈ ਸਾਰਿਆਂ ਨੂੰ।
ਚਲੋ ਫੇਰ ਅਸੀਂ ਵੀ ਸਰਕਾਰ ਨੂੰ ਕਹਿ ਰਹੇ ਹਾਂ ਵੀ ਤੁਰੰਤ ਹਰਕਤ ਚ ਆਵੇ, ਇੱਥੇ ਲੋਕਾਂ ਦੇ ਹਾਲਾਤ ਮਾੜੇ ਨੇ। ਅਸੀਂ ਤਾਂ ਆਪਣੇ ਲੋਕਾਂ ਨੂੰ ਕਹੋ, ਭਰਾਵਾਂ ਆਪਣੇ ਨੂੰ ਵੀ ਦਵਾਈ ਲੈ ਕੇ ਆਓ, ਜੇ ਅਸੀਂ ਫਾਹ ਜਾਂਦੇ ਸਾਡੇ ਲਈ ਪੱਠਾ ਲੰਗਰ ਪਾਣੀ ਲੈ ਕੇ ਆਓ।
ਆ ਕੋਈ ਹਾਂ ਨਹੀਂ ਆਪਣੇ ਹਾਂ।
ਲੋਕ ਦਿਆਲੂ ਨੇ, ਬੜੀਆਂ ਧਾਰਮਿਕ ਸੰਸਥਾਵਾਂ ਨੇ, ਕੋਈ ਨਹੀਂ ਮਗਰ ਖਲੋਤਾ ਪੰਜਾਬ, ਪਹਿਲੋਂ ਵੀ ਮਦਦ ਕੀਤੀ, ਗਾਂਹ ਵੀ ਤੁਹਾਡੇ ਨਾਲ ਜੇ ਹਨਾ। ਕੋਈ ਗੱਲ ਨਹੀਂ, ਚੜ੍ਹਦੀ ਕਲਾ ਚ ਰਹੋ, ਕੋਈ ਗੱਲ ਨਹੀਂ, ਵਾਹਿਗੁਰੂ ਵਧੀਆ ਕਰੂਗਾ ਜੋ ਕਰੂਗਾ, ਕੋਈ ਗੱਲ ਨਹੀਂ। ਐਡਾ ਪੈਨਿਕ ਹੋਇਆ ਤਾਂ ਕੁਝ ਚੱਲਦਾ ਨਹੀਂ ਹੈਗਾ। ਠੀਕ ਹੈ, ਠੀਕ ਹੈ, ਚਲੋ ਇੱਥੇ ਆਏ ਆ, ਚਲੋ ਧੰਨਵਾਦ ਜੀ।